ਬਾਅਦ ਆਪਾਂ ਚੱਲਦੇ ਆਂ ਮੂਵੀ ਦੇਖਣ ਵਾਸਤੇ। ਮੈਂ ਆਪਣੀ ਕੌਫੀ ਹੀ ਮੰਗਾਈ ਸੀ ਤੇ
ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਆਇਆ ਐਂਜਲ ਪ੍ਰਿਆ ਜੀ ਦੇ ਹੱਕ 'ਚ। ਦੇਖੋ ਜੀ, ਇਹ ਪਹਿਲਾਂ ਤਾਂ ਟਿਕਟੌਕ ਤੇ ਵਾਹੀਆਤ ਕੰਟੈਂਟ ਬਣਾਉਂਦੇ ਸੀਗੇ, ਪਰ ਹੁਣ ਇਹ ਜਿਹੜੇ ਬਲੌਗਾਂ ਦੀ ਅੰਧੇਰੀ ਦੁਨੀਆ ਦੇ ਵਿੱਚ ਆ ਚੁੱਕੇ ਨੇ ਤੇ ਹੁਣੇ ਇਹਨਾਂ ਦਾ ਕੈਨੇਡਾ ਦਾ ਵੀਜ਼ਾ ਲੱਗਿਆ ਤੇ ਸਾਨੂੰ ਬਹੁਤ ਵਧੀਆ ਜਾਣਕਾਰੀ ਦਿੰਦੇ ਨੇ। ਮੈਨੂੰ ਪਰਸਨਲੀ ਇਹਨਾਂ ਦੇ ਬਲੌਗਸ ਦੇਖ ਕੇ ਬਹੁਤ ਜ਼ਿਆਦਾ ਜਾਣਕਾਰੀ ਤੇ ਮੋਟੀਵੇਸ਼ਨ ਮਿਲੀ ਤੇ ਮੈਂ ਹੁਣ ਸੋਚ ਰਿਹਾ ਵੀ ਇੰਡੀਆ ਜਾ ਕੇ UPSC ਦਾ ਐਗਜ਼ਾਮ ਕਰੈਕ ਕਰ ਹੀ ਲਈਏ। ਪਰ ਕੁਝ ਕੁ ਜਿਹੜੇ ਲੋਕ ਆ, ਉਹਨਾਂ ਤੋਂ ਇਹਨਾਂ ਦੀ ਚੜ੍ਹਾਈ ਜਰੀ ਨਹੀਂ ਜਾਂਦੀ ਹੈਗੀ। ਜਿਹੜੇ ਕਿ ਸਾਡੀ ਸੁਸਾਇਟੀ ਦੇ ਬੈਡ ਐਲੀਮੈਂਟਸ ਨੇ, ਉਹ ਇਹਨਾਂ ਨੂੰ ਤੰਗ ਕਰ ਰਹੇ ਨੇ, ਇਹਨਾਂ ਨੂੰ ਰੋਸਟ ਕਰ ਰਹੇ ਨੇ, ਜੋ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ ਗੱਲ ਹੈ। ਮੇਰਾ ਤਾਂ ਹੁਣ ਦਿਲ ਕਰ ਰਿਹਾ ਵੀ ਅਸੀਂ ਵੀ US ਛੱਡ ਕੈਨੇਡਾ ਵੱਲ ਮੂਵ ਹੋ ਜਾਈਏ, ਕਿਉਂਕਿ ਜਿਹੜਾ ਸਾਰਾ ਹੀ ਲੁੰਗ ਲਾਣਾ, ਸੌਰੀ, ਟੈਲੈਂਟ ਹੈ ਜਿੰਨਾ ਵੀ, ਉਹ ਸਾਰਾ ਕੈਨੇਡਾ ਦੇ ਵੱਲ ਜਾ ਰਿਹਾ, ਕਿਉਂਕਿ ਪਹਿਲਾਂ ਵੀ ਬਹੁਤ ਜ਼ਿਆਦਾ ਟੈਲੈਂਟ ਇੱਧਰ ਆ ਚੁੱਕਿਆ। ਦੋ ਚਾਰ ਟੈਲੈਂਟ ਦੀ ਹੋਰ ਕਮੀ ਹੈ, ਜਿੱਦਾਂ ਸ਼ਰਮਾ ਜੀ ਹੋ ਗਏ ਤੇ ਇੱਕ ਜਿਹੜੇ ਬਲੌਗਾਂ ਦੇ ਬਾਦਸ਼ਾਹ ਦੀ ਮਠਾਰੂ ਜੀ, ਉਹਨਾਂ ਨੂੰ ਵੀ ਇੱਥੇ ਬੁਲਾਉਣ ਦੀ ਕੋਸ਼ਿਸ਼ ਕਰੋ ਕਿਸੇ ਤਰ੍ਹਾਂ ਕੈਨੇਡਾ ਦੇ ਵਿੱਚ।
ਰੋਜ਼ ਦੀ ਕਿਚ ਕਿਚ ਮਚਾਓ, ਮਕਾਓ ਯਾਰ ਇਹ।
ਇੱਕ ਵੀਜ਼ਾ ਉਹਨਾਂ ਦਾ ਬਹੁਤ ਛੇਤੀ ਲੱਗ ਸਕਦਾ, ਜੋ ਕਿ ਐਗਰੀਕਲਚਰ ਵੀਜ਼ਾ, ਕਿਉਂਕਿ ਮਠਾਰੂ ਜੀ ਕੀਟਨਾਸ਼ਕ ਦਵਾਈਆਂ ਦੀ ਬਹੁਤ ਜ਼ਿਆਦਾ ਜਾਣਕਾਰੀ ਰੱਖਦੇ ਨੇ।
ਆਹ ਮੇਰੇ ਸਲਫਾਜ਼, ਇੱਕ ਮਿੰਟ, ਆਹ ਵੇਖੋ ਸਾਰੀ ਖਿਲਰੀ ਪਈ।
ਇਸ ਲਈ ਉਹਨਾਂ ਦਾ ਇਹ ਵੀਜ਼ਾ ਬਹੁਤ ਜਲਦੀ ਲੱਗ ਸਕਦਾ ਤੇ ਜਲਦੀ ਜਲਦੀ ਉਹਨਾਂ ਨੂੰ ਕਿਸੇ ਤਰ੍ਹਾਂ ਉੱਥੇ ਬੁਲਾਓ ਤੇ ਕੈਨੇਡਾ ਦਾ ਬੇੜਾ ਪਾਰ ਕਰੋ ਤੇ ਐਂਜਲ ਪ੍ਰਿਆ ਜੀ ਨੂੰ ਤੰਗ ਕਰਨਾ ਬੰਦ ਕਰੋ। ਤੇ ਅਸੀਂ ਤਾਂ ਇੱਕ ਹੀ ਗੱਲ ਕਹਾਂਗੇ,
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਇਹ ਸਾਡੀ ਜਿਹੜੀ ਟੀਮ ਹੈ, ਨੌਜਵਾਨਾਂ ਦੀ ਟੀਮ ਹੈ, ਇਹ ਕਰੰਟ ਆ ਪੂਰਾ ਸਾਡੇ।